ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਆਪਣੀਆਂ ਜਿਹੜਾ ਰੈਸਪੀਜ਼ ਦਾ ਸਿਲਸਿਲਾ ਉਹ ਚੱਲਦਾ ਰਹੂਗਾ। ਅੱਜ ਮੈਂ ਬਣਾਇਆ ਜੀ ਬਹੁਤ ਹੀ ਹੈਲਦੀ ਤੇ ਟੇਸਟੀ ਨਾਸ਼ਤਾ, ਜਿਹੜਾ ਸੀਗਾ ਜੀ ਮੂੰਗ ਦਾਲ ਦਾ। ਨਾਰਮਲ ਡੋਸਾ ਤੇ ਤੁਸੀਂ ਖਾਂਦੇ ਹੀ ਰਹਿੰਦੇ ਹੋ, ਲੇਕਿਨ ਮੈਂ ਅੱਜ ਬਣਾਇਆ ਜੀ ਮੂੰਗ ਦਾਲ ਦਾ ਡੋਸਾ। ਆਓ ਆਪਾਂ ਇਹਦਾ ਦੇਖਦੇ ਹਾਂ ਕਿ ਕਿੱਦਾਂ ਬਣਾਇਆ ਵਾ। ਸੋ ਇੱਥੇ ਮੈਂ ਧੋਤੀ ਮੂੰਗੀ ਤੇ ਥੋੜ੍ਹੇ ਜਿਹੇ ਜਿਹੜੇ ਦਲੇ ਹੋਏ ਮਸਰ ਸੀਗਾ, ਉਹ ਮਿਕਸ ਜਿਹੜੀ ਦਾਲ ਮੈਂ ਲੈ ਕੇ ਉਹਨਾਂ ਨੂੰ ਭਿਗੋਤਾ ਸੀਗਾ ਘੰਟੇ ਕੁ ਵਾਸਤੇ। ਜ਼ਿਆਦਾ ਨਹੀਂ ਭਿਗਾਉਣਾ, ਇੱਕ ਘੰਟੇ ਵਾਸਤੇ ਭਿਗੋਇਆ ਸੀ। ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾਤਾ, ਜੀਰਾ ਪਾਤਾ, ਨਮਕ ਪਾਤਾ, ਨਾਲ ਆਪਾਂ ਪਾਵਾਂਗੇ ਜੀ ਗਰਮ ਮਸਾਲਾ ਥੋੜ੍ਹਾ ਜਿਹਾ। ਸੋ ਜੇ ਇੱਥੇ ਤੁਹਾਡੇ ਕੋਲ ਕਾਲੀ ਮਿਰਚ ਹੈਗੀ ਹੈ ਤਾਂ ਤੁਸੀਂ ਕਾਲੀ ਮਿਰਚ ਵੀ ਐਡ ਕਰ ਸਕਦੇ ਹੋ, ਅਦਰਕ ਐਡ ਕਰ ਸਕਦੇ ਹੋ ਤੁਸੀਂ। ਜਿਹੜੀਆਂ ਚੀਜ਼ਾਂ ਮੈਂ ਨਹੀਂ ਐਡ ਕੀਤੀਆਂ ਕਿਉਂਕਿ ਮੇਰੇ ਕੋਲ ਅਵੇਲੇਬਲ ਨਹੀਂ ਸੀ, ਜੇ ਤੁਹਾਡੇ ਕੋਲ ਅਵੇਲੇਬਲ ਆ ਤੁਸੀਂ ਕਰ ਸਕਦੇ ਹੋ। ਸੋ ਇਹਨੂੰ ਆਪਾਂ ਪਾਇਆ ਜੀ ਮਿਕਸਰ ਗ੍ਰਾਈਂਡਰ ਦੇ ਵਿੱਚ, ਨਾਲ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਪਾਣੀ ਤੇ ਇਹਨੂੰ ਆਪਾਂ ਇੱਕ ਵਾਰੀ ਚੰਗੇ ਚੰਗੀ ਤਰ੍ਹਾਂ ਇਹਦਾ ਗ੍ਰਾਈਂਡ ਕਰਕੇ ਇਹਦਾ ਇੱਕ ਪ੍ਰੋਪਰ ਪੇਸਟ ਬਣਾ ਲਾਂਗੇ। ਜਿਹੜਾ ਪੇਸਟ ਦੀ ਕੰਸਿਸਟੈਂਸੀ ਉਹ ਮੈਂ ਤੁਹਾਨੂੰ ਦੱਸੂੰਗੀ ਕਿ ਕਿਵੇਂ ਦੀ ਰੱਖਣੀ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਈਵਨ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ ਇਹਨੂੰ। ਸੋ ਤੁਸੀਂ ਟਰਾਈ ਜ਼ਰੂਰ ਕਰਿਓ ਤੇ ਟਰਾਈ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਹਾਂਜੀ ਕਿਵੇਂ ਦਾ ਬਣਿਆ। ਸੋ ਆਪਾਂ ਇੱਥੇ ਮਿਕਸਚਰ ਗ੍ਰਾਈਂਡਰ ਦੇ ਵਿੱਚ ਇਹਨੂੰ ਪਾ ਕੇ ਤੇ ਆਪਾਂ ਇਹਨੂੰ ਤਿੰਨ ਚਾਰ ਗੇੜੇ ਦੇ ਕੇ ਤੇ ਬਹੁਤ ਹੀ ਵਧੀਆ ਜਿਹਾ ਇਹਦਾ ਫਾਈਨ ਪੇਸਟ ਬਣਾ ਲਿਆ ਸੀਗਾ। ਪਾਣੀ ਦੀ ਜਿਹੜੀ ਲੋੜ ਇਹਦੇ 'ਚ ਪੈਂਦੀ ਆ, ਸੋ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰ ਲਿਓ। ਸੋ ਇੱਦਾਂ ਦਾ ਜਿਹੜਾ ਦੇਖੋ ਜੀ ਇਹਦਾ ਪੇਸਟ ਬਣ ਗਿਆ ਸੀਗਾ। ਥੋੜ੍ਹਾ ਜਿਹਾ ਇਹ ਪੇਸਟ ਜਿਹੜਾ ਮੈਨੂੰ ਗਾੜ੍ਹਾ ਲੱਗਾ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਜਿਹੜਾ ਹੋਰ ਪਾਇਆ ਸੀ। ਜਿੰਨਾ ਕੁ ਮਤਲਬ ਮਿਕਸੀ ਦੇ ਵਿੱਚ ਨਾਲ ਸਾਈਡਾਂ 'ਤੇ ਲੱਗਾ ਰਹਿ ਜਾਂਦਾ ਹੈ ਪੇਸਟ, ਉਹਨੂੰ ਹੀ ਮੈਂ ਪਾਣੀ ਦੇ ਨਾਲ ਮਿਕਸ ਕਰਕੇ, ਦੇਖੋ ਇੰਨਾ ਕੁ ਮੈਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਤੁਸੀਂ ਹੁਣ ਮਿਕਸ ਕਰਨਾ, ਇੱਕ ਸਾਈਡ 'ਤੇ ਇਹਨੂੰ ਘੁਮਾਉਣਾ ਆ ਚੰਗੀ ਤਰ੍ਹਾਂ। ਸੋ ਇਹਨੂੰ ਚੰਗੀ ਤਰ੍ਹਾਂ ਮੈਂ ਇੱਕ ਵਾਰੀ ਫਿਰ ਤੋਂ ਘੁਮਾ ਲਿਆ ਸੀਗਾ ਕਰਕੇ, ਦੇਖੋ ਇਸ ਤਰੀਕੇ ਦੇ ਨਾਲ। ਸੋ ਚੰਗੀ ਤਰ੍ਹਾਂ ਇਹਨੂੰ ਸਾਰਾ ਮਿਕਸ ਕਰਕੇ ਇੱਕ ਵਧੀਆ ਜਿਹਾ ਪੇਸਟ ਤੁਹਾਡਾ ਜਿਹੜਾ ਉਹ ਤਿਆਰ ਹੋ ਜਾਂਦਾ ਹੈ, ਜਿਹੜਾ ਕਿ ਡੋਸੇ ਲਈ ਤਿਆਰ। ਨਾਲ ਮੈਂ ਬਣਾਇਆ ਸੀ ਜੀ ਦਹੀਂ ਤੜਕਾ। ਸੋ ਆਪਾਂ ਉਨੀ ਦੇਰ ਤੱਕ ਇਹਨੂੰ ਥੋੜ੍ਹੀ ਰੈਸਟ ਕਰਨ ਵਾਸਤੇ ਰੱਖ ਦੇਣਾ ਤੇ ਆਪਾਂ ਦਹੀਂ ਤੜਕੇ ਦੀ ਕਰਦੇ ਹਾਂ ਤਿਆਰੀ। ਇੱਥੇ ਮੈਂ ਪਾਇਆ ਸੀਗੀ ਜੀ ਤੇਲ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਪਾ ਕੇ ਉਹਨੂੰ ਤੜਕਾ ਲਿਆ, ਵਿੱਚ ਜੀਰਾ ਪਾਇਆ, ਵਿੱਚ ਪਾਈ ਹਿੰਗ। ਸੋ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਮਸਾਲਾ, ਥੋੜ੍ਹਾ ਜਿਹਾ ਨਮਕ, ਇੱਕ ਮੈਂ ਪਾਈ ਜੀ ਲਾਲ ਮਿਰਚ ਸਾਬਤ, ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪੀਸੀ ਹੋਈ ਪਾ ਦਿੱਤੀ ਸੀਗੀ। ਸੋ ਇਹਨੂੰ ਚੰਗੀ ਤਰ੍ਹਾਂ ਤੜਕਾ ਕੇ, ਜੇ ਤੁਹਾਡੇ ਕੋਲ ਕੜ੍ਹੀ ਪੱਤੇ ਅਵੇਲੇਬਲ ਤੇ ਜ਼ਰੂਰ ਪਾਇਓ, ਠੀਕ ਹੈ ਨਾ। ਇੱਥੇ ਮੈਂ ਥੋੜ੍ਹਾ ਜਿਹਾ ਲਸਣ ਅਦਰਕ ਦਾ ਪਾ ਲਿਆ ਸੀਗਾ ਪੇਸਟ। ਅਤੇ ਜਦੋਂ ਤੁਸੀਂ ਸਰ੍ਹੋਂ ਨੂੰ ਤੜਕਾਉਣਾ ਹੈ ਨਾ ਜੀ, ਇਹ ਤੇ ਮੈਂ ਜਦੋਂ ਤੜਕਾਇਆ ਤੇ ਉਹ ਪੂਰਾ ਬਹੁਤ ਜ਼ਿਆਦਾ ਉਹਨੇ ਸਾਰੇ ਪਾਸੇ ਹੀ ਉਹ ਘੁੰਮ ਗਈ ਸਰ੍ਹੋਂ। ਸੋ ਤੁਸੀਂ ਧਿਆਨ ਰੱਖਿਓ, ਆਪਣੇ ਸੇਫਟੀ ਰੱਖ ਕੇ ਫੇਰ ਹੀ ਕਰਿਓ। ਇਹਦੇ ਵਿੱਚ ਮੈਂ ਪਾ ਦਿੱਤਾ ਜੀ ਦਹੀਂ। ਦਹੀਂ ਪਾ ਕੇ ਇਹਨੂੰ ਥੋੜ੍ਹਾ ਜਿਹਾ ਹੀ ਸੇਕ ਲਗਵਾਉਣਾ ਵਾ, ਜ਼ਿਆਦਾ ਸੇਕ ਨਹੀਂ ਲਗਵਾਉਣਾ ਤਾਂ ਕਿ ਥੋੜ੍ਹਾ ਪਤਲਾ ਹੋ ਜਾਵੇ। ਇਹ ਬਹੁਤ ਜ਼ਿਆਦਾ ਟੇਸਟੀ ਦਹੀਂ ਬਣਦਾ, ਤੁਸੀਂ ਇੱਕ ਵਾਰੀ ਟਰਾਈ ਕਰਿਓ, ਤੁਹਾਨੂੰ ਡੋਸੇ ਦੇ ਨਾਲ ਸਾਂਬਰ ਦੀ ਜਾਂ ਫਿਰ ਹੋਰ ਕਿਸੇ ਸੌਸ ਦੀ ਲੋੜ ਹੀ ਨਹੀਂ ਰਹਿਣੀ। ਸੋ ਇਹਦੇ ਨਾਲ ਹੀ ਜਿਹੜਾ ਡੋਸਾ ਆ ਬਹੁਤ ਜ਼ਿਆਦਾ ਟੇਸਟੀ ਲੱਗਦਾ। ਸੋ ਇੱਥੇ ਆਪਾਂ ਜੀ ਡੋਸੇ ਦੀ ਤਿਆਰੀ ਕਰ ਲਈ ਹੈ। ਡੋਸਾ ਦੇਖੋ ਜੀ ਆਪਾਂ ਇੱਕ ਡੋਸਾ ਜਿਹੜਾ ਉਹ ਪਾ ਦਿੱਤਾ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਡੋਸਾ ਹੈਗਾ, ਇੱਥੇ ਪਹਿਲਾਂ ਘਿਓ ਨਹੀਂ ਲਾਉਣਾ, ਪਹਿਲਾਂ ਥੋੜ੍ਹਾ ਜਿਹਾ ਪਾਣੀ ਦਾ ਛਿੜਕਾਅ ਕਰਕੇ ਆਪਣਾ ਤਵਾ ਸਾਫ਼ ਕਰਕੇ ਫਿਰ ਤੁਸੀਂ ਜਿਹੜਾ ਡੋਸਾ ਉਹ ਪਾਉਣਾ ਵਾ। ਇਹਨੂੰ ਢੱਕਣਾ ਵੀ ਨਹੀਂ ਆ। ਇਹਨੂੰ ਜਦੋਂ ਥੋੜ੍ਹਾ ਜਿਹਾ ਤੁਹਾਨੂੰ ਲੱਗੇ ਪੱਕ ਗਿਆ ਵਾ, ਸਾਈਡਾਂ ਸਾਈਡਾਂ 'ਤੇ ਇਹਦੇ ਜਿਹੜਾ ਮੈਂ ਦੇਸੀ ਘਿਓ ਪਾ ਦਿੱਤਾ ਸੀਗਾ ਤਾਂ ਕਿ ਇਹਨੂੰ ਪਲਟਣ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਾ ਹੋਵੇ। ਜੇ ਤੁਸੀਂ ਚਾਹੋ ਤਾਂ ਤੁਸੀਂ ਇੱਕੋ ਸਾਈਡ ਤੋਂ ਪਕਾ ਕੇ ਹੀ ਖਾ ਸਕਦੇ ਹੋ, ਲੇਕਿਨ ਆਪਾਂ ਪੰਜਾਬੀ ਹਾਂ, ਆਪਾਂ ਨੂੰ ਹਰ ਇੱਕ ਚੀਜ਼ ਜਿਹੜੀ ਪ੍ਰੋਪਰ ਪੱਕੀ ਹੋਈ ਚਾਹੀਦੀ ਆ। ਸੋ ਮੈਂ ਇਹਨਾਂ ਨੂੰ ਦੋਵਾਂ ਦੋਵਾਂ ਸਾਈਡਾਂ ਤੋਂ ਪਕਾਇਆ ਸੀਗਾ। ਵੈਸੇ ਦੋਵਾਂ ਸਾਈਡਾਂ ਤੋਂ ਪਕਾਉਣ ਦੀ ਲੋੜ ਨਹੀਂ ਰਹਿੰਦੀ, ਇਹ ਇੱਕ ਸਾਈਡ ਤੋਂ ਹੀ ਪ੍ਰੋਪਰ ਬਣ ਜਾਂਦਾ ਆ। ਤੁਸੀਂ ਚਾਹੋ ਤਾਂ ਇਹਨਾਂ ਦੇ ਵਿੱਚ ਆਲੂਆਂ ਦੀ ਸਟਫਿੰਗ ਵੀ ਕਰ ਸਕਦੇ ਹੋ। ਸੋ ਮੈਂ ਅੱਧੇ ਡੋਸੇ ਜਿਹੜੇ ਬਣਾਏ ਸੀਗੇ, ਮੈਂ ਸਿੰਪਲ ਬਣਾਏ ਸੀਗੇ, ਅੱਧੇ ਡੋਸੇ ਜਿਹੜੇ ਮੈਂ ਉਹ ਆਲੂਆਂ ਦੀ ਸਟਫਿੰਗ ਵਾਲੇ ਬਣਾਏ ਸੀ। ਕਿਸੇ ਦਿਨ ਮੈਂ ਤੁਹਾਨੂੰ ਆਲੂਆਂ ਦੀ ਸਟਫਿੰਗ ਵਾਲੇ ਡੋਸਿਆਂ ਦੀ ਵੀ ਵੀਡੀਓ ਸ਼ੇਅਰ ਕਰੂੰਗੀ। ਸੋ ਫਿਲਹਾਲ ਜਿਹੜੇ ਇਹ ਵਾਲੇ ਡੋਸੇ ਦਹੀਂ ਤੜਕੇ ਦੇ ਨਾਲ ਤੁਸੀਂ ਖਾਓ ਤੇ ਇੰਜੋਏ ਕਰੋ। ਇੱਥੇ ਆਪਣਾ ਜਿਹੜਾ ਦੂਸਰਾ ਡੋਸਾ ਜਿਹੜਾ ਉਹ ਵੀ ਤਿਆਰ ਹੋ ਗਿਆ ਸੀਗਾ। ਪਹਿਲਾ ਜਿਹੜਾ ਡੋਸਾ ਮੈਂ ਜੋ ਵੀ ਬਣਾਉਂਦੀ ਹਾਂ, ਮੈਂ ਪਹਿਲੇ ਵੀ ਦੱਸਿਆ ਕਿ ਮੈਂ ਆਪਣੇ ਬੇਟੇ ਨੂੰ ਸਭ ਤੋਂ ਪਹਿਲਾਂ ਟੇਸਟ ਕਰਵਾਉਂਦੀ ਹਾਂ। ਸੋ ਉਹ ਟੇਸਟ ਦੇ ਵਿੱਚ ਉਹ ਬਹੁਤ ਹੀ ਗੁੱਡ ਆ। ਸੋ ਉਹਨੇ ਮੈਨੂੰ ਦੱਸਣਾ ਹੁੰਦਾ ਹੈ ਕਿ ਮੰਮਾ ਬਹੁਤ ਵਧੀਆ ਚੀਜ਼ ਬਣੀ ਆ ਜਾਂ ਇਹਦੇ ਵਿੱਚ ਕੁਛ ਕਮੀ ਪੇਸ਼ੀ ਆ, ਕਿਉਂਕਿ ਉਹ ਹੈਗਾ ਤਾਂ ਬੱਚਾ ਆ, ਲੇਕਿਨ ਉਹਨੂੰ ਕਿੱਦਾਂ ਆ ਕਿ ਉਹਨੂੰ ਸਾਰੇ ਟੇਸਟ ਦਾ ਪਤਾ ਹੈ। ਉਹ ਕਈ ਵਾਰੀ ਤਾਂ ਉਹ ਕਹਿ ਦਿੰਦਾ, ਮੰਮਾ ਆਹ ਵਾਲੀ ਚੀਜ਼ ਹੋਟਲ ਵਰਗੀ ਬਣੀ ਆ ਜਾਂ ਹਵੇਲੀ ਵਰਗੀ ਬਣੀ ਆ। ਸੋ ਉਹਨੂੰ ਇਹ ਡੋਸੇ ਬਹੁਤ ਪਸੰਦ ਆਏ ਔਰ ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਇਹ ਜਿਹੜੇ ਡੋਸੇ ਬਣਾ ਕੇ ਮੈਂ ਐਟਲੀਸਟ ਆਪਣੇ ਬੱਚੇ ਨੂੰ ਕੁਛ ਹੈਲਦੀ ਖਵਾ ਸਕਦੀ ਹਾਂ। ਸੋ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਘਰ ਦੇ ਵਿੱਚ ਹੀ ਚੀਜ਼ਾਂ ਬਣਾਇਆ ਕਰੋ, ਕਿਉਂਕਿ ਅੱਜ ਕੱਲ੍ਹ ਆਪਾਂ ਜੋ ਜੋ ਵੀਡੀਓਜ਼ ਦੇਖਦੇ ਹਾਂ, ਬਾਹਰੋਂ ਖਾਣਾ ਜਿਹੜਾ it's not safe, ਬਹੁਤ ਜ਼ਿਆਦਾ ਗੰਦਗੀ ਮਿਲਦੀ ਆ। ਔਰ ਘਰ 'ਚ ਬਣਾਉਣ ਵਾਸਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਇੱਕ ਖੁਸ਼ੀ ਵੀ ਮਿਲਦੀ ਆ ਜੀ। ਕਿਸੇ ਕਿਸੇ ਦਾ ਹੀ ਹੁੰਦਾ ਹੈ, ਵੈਸੇ ਮੈਨੂੰ ਤਾਂ ਖਾਣਾ ਬਣਾਉਣ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ ਆ। ਸੋ ਤੁਸੀਂ ਵੀ ਬਣਾਓ, ਖਾਓ। ਮੈਂ ਆਪਣੀ ਜਿਹੜੀ ਪਲੇਟਿੰਗ ਕਰ ਲਈ ਸੀਗੀ, ਨਾਲ ਮੈਂ ਲਈ ਸੀਗੀ ਜੀ ਸੌਸ ਅਤੇ ਨਾਲ ਮੈਂ ਲਿਆ ਸੀਗਾ ਜੀ ਦਹੀਂ ਆਪਣਾ ਤੜਕੇ ਵਾਲਾ। ਸੋ ਇੱਥੇ ਆਪਣੀ ਪਲੇਟਿੰਗ ਹੋ ਗਈ ਆ। ਦੱਸਿਓ ਮੈਨੂੰ ਕਮੈਂਟ ਕਰਕੇ ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ। ਸ਼ੇਅਰ ਜ਼ਰੂਰ ਕਰਿਓ ਆਪਣੇ ਫਰੈਂਡਸ ਨਾਲ। ਤੁਸੀਂ ਵੀ ਬਣਾਓ, ਖਾਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਲਰੇਡੀ ਸਬਸਕ੍ਰਾਈਬ ਕਰਕੇ ਰੱਖਿਆ ਉਹਨਾਂ ਦਾ ਬਹੁਤ ਬਹੁਤ thank you. ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਐਂਡ ਨਵੇਂ ਨਵੇਂ ਸਬਸਕ੍ਰਾਈਬਰ ਜਿਹੜੇ ਉਹ ਮੇਰੇ ਨਾਲ ਜੁੜਦੇ ਰਹੋ। ਸੋ ਸ਼ੇਅਰ ਜ਼ਰੂਰ ਕਰਿਓ। Thank you so much for watching my videos. I hope ਮੈਂ ਇੱਦਾਂ ਹੀ ਤੁਹਾਡੇ ਲਈ ਨਵੀਆਂ ਨਵੀਆਂ ਜਿਹੜੀਆਂ ਰੈਸਪੀਜ਼ ਉਹ ਲੈ ਕੇ ਆਉਂਦੀ ਰਵਾਂ ਅਤੇ ਤੁਸੀਂ ਮੈਨੂੰ ਪਿਆਰ ਦਿੰਦੇ।